ਖਰੀਦ ਏਜੰਸੀਆਂ ਨੇ, ਉਹਨਾਂ ਨੇ ਹੱਥ ਖੜ੍ਹੇ ਕਰਤੇ ਕਿ ਅਸੀਂ ਅੱਗੇ ਵਾਸਤੇ ਖਰੀਦ ਨਹੀਂ ਕਰਨੀ ਜਿੰਨਾ ਚਿਰ ਸਾਡੇ ਗੋਡਾਊਨ ਖਾਲੀ ਨਹੀਂ ਹੁੰਦੇ। ਇੱਕ ਪਾਸੇ ਦੇਸ਼ ਭੁੱਖਾ ਮਰਦਾ ਸੀ, ਇੱਕ ਪਾਸੇ ਤੁਸੀਂ ਕਮਾਈ ਕਰਕੇ ਗੋਡਾਊਨ ਭਰੇ ਪਏ ਨੇ। ਅੱਜ ਇਹ ਸਬੂਤ ਆ ਪੱਕਾ। ਏਜੰਸੀਆਂ ਨੂੰ ਪੁੱਛ ਲਓ, ਤੁਹਾਡਾ ਕੋਈ ਰਿਸ਼ਤੇਦਾਰ ਹੋਊਗਾ, ਵੀ ਇਹ ਸੱਚ ਹੈ ਗੱਲ। ਸੋ ਇਸ ਕਰਕੇ ਆਪਾਂ ਨੂੰ ਸੰਘਰਸ਼ ਕਰਨਾ ਹੀ ਪੈਣਾ ਹੈ, ਕਿਉਂਕਿ ਤੁਹਾਡੇ ਮੋਢੇ ਤੇ ਸਾਰੀ ਗੱਲ ਆ ਗਈ ਹੈ ਭਾਰਤ ਦੀ। ਅੱਜ ਤੁਹਾਡੀ ਜਿਹੜੀ ਜ਼ਮੀਨ ਹੈ, ਉਹ ਐਕਵਾਇਰ ਕਰਨ ਦੀ ਖਾਤਰ ਬਹੁਤ ਸਮੇਂ ਤੋਂ ਚੱਲ ਰਹੀ ਹੈ, ਤੁਹਾਡਾ ਹੱਕ ਖਤਮ ਕਰਨ ਦੀ ਖਾਤਰ। ਉਹਦਾ ਸਬੂਤ ਇਹ ਹੈ, ਆ ਮੇਰੇ ਵੀਰ ਬੈਠੇ ਨੇ ਮੇਰੀ ਉਮਰ ਦੇ ਵਿੱਚ 60-70 ਸਾਲ ਦੇ, ਖੈਰ ਨਵੇਂ ਮੁੰਡਿਆਂ ਦਾ ਨਹੀਂ ਪਤਾ। ਸਾਨੂੰ ਮਾਮਲਾ ਆਉਂਦਾ ਹੁੰਦਾ ਸੀ, 3 ਕੁ 4 ਕੁ ਰੁਪਈਏ ਮਾਮਲਾ ਆਉਂਦਾ ਸੀ। ਉਸ ਮਾਮਲੇ ਦੀ ਪਰਚੀ ਤੇ ਸਾਡਾ ਲਿਖਿਆ ਹੁੰਦਾ ਸੀ ਕਿ ਫਲਾਣਾ ਨੰਬਰ ਇਹ ਫਲਾਣੇ ਬੰਦੇ ਦਾ ਹੈ, ਇਹਦੇ 'ਚ ਆਹ ਫਸਲ ਬੀਜੀ ਹੋਈ ਹੈ, ਇਹਨੂੰ 4 ਰੁਪਈਏ ਮਾਮਲਾ ਆਇਆ, ਉਹਦੇ 'ਚ ਸਾਡਾ ਹੱਕ ਜਤਾਇਆ ਜਾਂਦਾ।